ਹਾਂਜੀ ਸਾਧ ਸੰਗਤ ਜੀ, ਅੱਜ ਤੁਹਾਨੂੰ ਪਤਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਜਨਮ ਦਿਹਾੜਾ ਆ ਜੀ। ਨਨਕਾਣਾ ਵਿੱਚ ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਆ। ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਮੇਰੇ ਭੈਣ ਭਰਾ ਜੋ ਕਿ ਆਪਣੀ ਮਿਹਨਤ ਸਦਕਾ ਕਮਾਈ ਕਰਨ ਗਏ ਆ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਕੋਟੀ ਕੋਟੀ ਪ੍ਰਣਾਮ ਮੇਰੇ ਗੁਰੂ ਨਾਨਕ ਦੇਵ ਜੀ ਨੂੰ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਦਾ ਅੱਜ ਗੁਰਪੁਰਬ ਮਨਾ ਰਹੇ ਆ, ਸਾਰੇ ਲੰਗਰ ਲਾ ਰਹੇ ਆ ਤੇ ਗੁਰੂ ਮਹਾਰਾਜ ਦੇ ਗੁਣਗਾਨ ਗਾ ਰਹੇ ਆ। ਇਹਨਾਂ ਦੇ ਨਾਲ ਭਾਈ ਮਰਦਾਨਾ ਤੇ ਭਾਈ ਮਸਤਾਨਾ ਦੋਨੇ ਰਕਾਬ ਵਜਾਉਂਦੇ ਸਨ। ਗੁਰੂ ਨਾਨਕ ਦੇਵ ਜੀ ਦੀ ਚਰਨ ਛੂਹ ਧਰਤੀ ਨਨਕਾਣਾ ਸਾਹਿਬ, ਜੋ ਕਿ ਪਾਕਿਸਤਾਨ ਦੇ ਵਿੱਚ ਆ, ਲਹਿੰਦੇ ਪੰਜਾਬ ਦੇ ਵਿੱਚ ਆ। ਹੋ ਸਕਿਆ ਵਾਹਿਗੁਰੂ ਜੀ ਮਹਾਰਾਜ ਕਿਤੇ ਤੰਦਰੁਸਤੀ ਦੇਣ, ਅਸੀਂ ਜ਼ਰੂਰ ਦਰਸ਼ਨ ਕਰਾਂਗੇ। ਮੈਂ ਪੰਜਾਂ ਤੀਰਥਾਂ ਦੇ ਯਾਤਰਾ ਕੀਤੀ ਹੈ। ਪੰਦਾ ਪੰਜਾਂ ਹੀ ਆਪਾਂ ਜਿਹੜੇ ਗੁਰੂ ਧਾਮ ਆ, ਨਨਕਾਣਾ ਸਾਹਿਬ ਨਹੀਂ ਜਾ ਹੋਇਆ, ਪਟਨਾ ਸਾਹਿਬ, ਹਜ਼ੂਰ ਸਾਹਿਬ, ਦਮਦਮਾ ਸਾਹਿਬ, ਨ ਆਪਣੇ ਅਨੰਦਪੁਰ ਸਾਹਿਬ ਤੇ ਹਰਿਮੰਦਰ ਸਾਹਿਬ ਆਪਾਂ ਦਰਸ਼ਨ ਕਰ ਚੁੱਕੇ ਹਾਂ। ਆ ਤੁਹਾਡੀ ਕਿਰਪਾ ਹੋਊਗੀ, ਮੇਰੀ ਵੀਡੀਓ ਨੂੰ ਜੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰੋਗੇ ਤਾਂ ਚਾਰ ਪੈਸੇ ਆ ਜਾਣਗੇ, ਤਾਂ ਫਿਰ ਆਪਾਂ ਨਨਕਾਣਾ ਸਾਹਿਬ ਵੀ ਯਾਤਰਾ ਕਰਾਂਗੇ। ਇਹ ਤੁਹਾਡੇ ਸਿਰ 'ਤੇ ਹੀ ਆ ਸਾਧ ਸੰਗਤ ਜੀ, ਅਸੀਂ ਕੁਛ ਵੀ ਨਹੀਂ ਹੈ। ਇਹ ਤੁਸੀਂ ਹੀ ਹੱਲਾ ਵਸੀਲਾ ਕਰਨਾ ਸਾਡੀ ਵੀਡੀਓ ਨੂੰ ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਭੈਣ ਭਰਾ ਔਰ ਪੰਜਾਬ ਦੇ ਵਿੱਚ ਬੈਠੇ ਸਾਰਿਆਂ ਨੇ ਵਾਇਰਲ ਕਰਨੀ ਹੈ, ਵਾਹਿਗੁਰੂ ਦੇ ਗੁਣਗਾਨ ਦੀ ਚਰਨ ਛੂਹ ਲੈਣੀ ਹੈ। ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਤੁਹਾਡੇ ਕਿਰਤ ਕਮਾਈਆਂ ਦੇ ਵਿੱਚ ਵਾਧਾ ਕਰੇ। ਜੋ ਵੀ ਪ੍ਰਦੇਸਾਂ 'ਚ ਵੀਰ ਗਏ ਆ, ਭੈਣ ਭਰਾ ਗਏ ਆ, ਸਾਰਿਆਂ ਨੂੰ ਸੁੱਖ ਸ਼ਾਂਤੀ ਬਾਬਾ ਨਾਨਕ ਖਜ਼ਾਨੇ ਭਰਪੂਰ ਕਰੇ। ਤੇਰਾਂ ਤੇਰਾਂ ਤੋਲ ਦਾ ਮੇਰਾ ਬਾਬਾ ਨਾਨਕ, ਤੇਰਾਂ ਤੇਰਾਂ ਤੋਲ ਦਾ ਮੇਰਾ ਬਾਬਾ ਨਾਨਕ। ਇੱਕ ਵੀਹ ਰੁਪਇਆਂ ਦਾ ਲੰਗਰ ਲਾਇਆ ਸੀ, ਦੇਖੋ ਕਿੱਥੋਂ ਤੀਕਰ ਵੀਹ ਰੁਪਈਆਂ ਦਾ ਲੰਗਰ ਅੱਜ ਤੀਕਰ ਚੱਲਦਾ। ਗੁਰਦੁਆਰਿਆਂ 'ਚ ਜਾਓ, ਬੜੇ ਠਾਠ ਬਾਠ ਰੰਗ ਭਾਗ, ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ ਆ, ਕੋਈ ਭੁੱਖਾ ਨਹੀਂ ਸੌਂਦਾ।
ਮਹਾਰਾਜ ਤੇਰੇ ਦਰ ਤੇ ਅਸੀਂ ਅਰਦਾਸਾਂ ਕਰਦੇ ਹਾਂ ਜੀ। ਦੇਸਾਂ ਵਿਦੇਸਾਂ 'ਚ ਵੀਰ ਗਏ ਆ, ਭੈਣ ਭਰਾ ਬਹੁਤ ਸਹਿਯੋਗ ਕਰਦੇ ਆ, ਉਹਨਾਂ ਨੂੰ ਵੀ ਮਿਹਰ ਭਰਿਆ ਹੱਥ ਰੱਖਿਓ, ਸਾਰਿਆਂ ਦੇ ਸਿਰਾਂ ਤੇ ਚੜ੍ਹਦੀ ਕਲਾ ਰੱਖਿਓ, ਹਮੇਸ਼ਾ ਖੁਸ਼ ਰੱਖਿਓ। ਮੇਰੇ ਪੰਜਾਬ ਤੇ ਵੀ ਚੜ੍ਹਦੀ ਕਲਾ ਰੱਖਿਓ, ਆਪਣਾ ਮਿਹਰ ਭਰਿਆ ਹੱਥ ਰੱਖਿਓ। ਤੇਰਾਂ ਤੇਰਾਂ ਤੋਲਣ ਵਾਲਿਆ ਤੂੰ ਸਭ ਨੂੰ ਡੋਲਣ ਨਹੀਂ ਦਿੰਦਾ। ਬਾਬਾ ਨਾਨਕ ਤੇਰਾਂ ਤੇਰਾਂ ਤੋਲਦਾ, ਕਿਸੇ ਨੂੰ ਡੋਲਣ ਨਹੀਂ ਦਿੰਦਾ। ਇਹ ਮੇਰੇ ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਇਆਂ ਦਾ ਲੰਗਰ ਲਾ ਕੇ ਮਹਾਨ ਦੁਨੀਆ ਦੇ ਉੱਤੇ ਆਪਣਾ ਕਾਰਜ ਰਚਾਇਆ। ਇਹਨਾਂ ਦੇ ਪੂਰਨਿਆਂ ਤੇ ਚੱਲੋ, ਸਿੱਖ ਬਣੋ, ਨਸ਼ੇ ਪੱਤਿਆਂ ਤੋਂ ਦੂਰ ਰਹੋ, ਨਸ਼ੇ ਪੱਤਿਆਂ ਤੋਂ ਦੂਰ ਰਹੋ, ਕੋਈ ਇੱਦਾਂ ਦਾ ਨਾ ਕੰਮ ਕਰੋ, ਮਾਂ ਬਾਪ ਦੀ ਸੇਵਾ ਕਰੋ। ਦੇਸਾਂ ਵਿਦੇਸਾਂ 'ਚ ਵੀ ਗਏ ਆ ਤਾਂ ਮਾਂ ਬਾਪ ਦੀ ਸੇਵਾ ਬੇਟਾ ਜ਼ਰੂਰ ਕਰਿਆ ਕਰੋ। ਭੈਣ ਭਰਾਵੋ, ਮਾਪਿਆਂ ਤੋਂ ਵੱਡਾ ਕੋਈ ਨਹੀਂ ਹੈ, ਸਭ ਤੋਂ ਵੱਡਾ ਗੁਰੂ ਨਾਨਕ ਦੇਵ, ਉਸ ਤੋਂ ਛੋਟਾ ਮਾਂ ਬਾਪ, ਉਹਨਾਂ ਦੀ ਸੇਵਾ ਕਰੋ। ਮੈਂ ਦੇਖਦੀ ਹਾਂ ਲੋਕਾਂ ਦੇ ਮਾਂ ਬਾਪਾਂ ਨੂੰ ਧੱਕੇ ਮਾਰ ਮਾਰ ਕੱਢਦੇ ਆ, ਇਹ ਨਹੀਂ ਕਰਨਾ ਚਾਹੀਦਾ। ਗੁਰੂ ਨਾਨਕ ਦੇਵ ਦੀ ਚਰਨ ਛੂਹ, ਬਾਬਾ ਨਾਨਕ ਮੇਰਾ ਤੇਰਾਂ ਤੇਰਾਂ ਤੋਲਦਾ, ਤੇਰਾਂ ਤੇਰਾਂ ਤੋਲਦਾ। ਜੋ ਵੀ ਮੇਰੀ ਵੀਡੀਓ ਦੇਖਦਾ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਗੁਰੂ ਨਾਨਕ ਦੇਵ ਦੀਆਂ ਮਿਹਰਾਂ ਖਜ਼ਾਨੇ ਉਹਨਾਂ ਦੇ ਭਰਪੂਰ ਕਰ ਦੇਵੇ, ਰਾਤ ਦੁੱਗਣੀ ਤੇ ਦਿਨ ਚੌਗਣਾ ਕਰ ਦੇਵੇ। ਮੇਰੇ ਭੈਣ ਭਰਾਵੋ, ਮੇਰਾ ਵੀ ਤੁਹਾਡੇ ਸਿਰ ਤੇ ਵੀਡੀਓ ਪਾਉਣ ਨੂੰ ਦਿਲ ਕਰਦਾ, ਮੈਂ ਬਣਾਈ ਹੈ। ਜੇ ਤੁਹਾਨੂੰ ਬਹੁਤ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਗੁਰੂ ਨਾਨਕ ਦੇਵ ਦੇ ਚਰਨਾਂ ਵਿੱਚ ਅਰਦਾਸ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਮਤਲਬ ਸਾਰਿਆਂ ਦਾ ਭਲਾ, ਸਾਰੀ ਦੀਨ ਦੁਨੀਆ ਦਾ ਭਲਾ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ।